ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਆਲੂ ਦੀ ਰੈਸਪੀ ਸ਼ੇਅਰ ਕਰਨ ਲੱਗੀ ਹਾਂ। ਇਸ ਨੂੰ ਆਪਾਂ ਨਾਸ਼ਤੇ ਜਾਂ ਬ੍ਰੇਕਫਾਸਟ ਵਿੱਚ ਖਾ ਸਕਦੇ ਹਾਂ। ਚਲੋ ਜੀ, ਵੇਖ ਲੈਂਦੇ ਹਾਂ ਇਹ ਰੈਸਪੀ ਕਿਵੇਂ ਬਣਦੀ ਹੈ। ਇਸ ਦੇ ਲਈ ਮੈਂ ਸੱਤ ਉਬਲੇ ਹੋਏ ਮੀਡੀਅਮ ਸਾਈਜ਼ ਦੇ ਆਲੂ ਲਏ ਨੇ। ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਵਾਂਗੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਹ ਰੈਸਪੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਜੇਕਰ ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰੋਗੇ ਤਾਂ ਤੁਸੀਂ ਬ੍ਰੈਡ, ਸਮੋਸੇ, ਕਚੌੜੀ ਨੂੰ ਭੁੱਲ ਜਾਓਗੇ। ਇਹ ਰੈਸਪੀ ਨੂੰ ਬਣਾਉਣ ਦੇ ਲਈ ਆਪਾਂ ਨੂੰ ਜ਼ਿਆਦਾ ਬ੍ਰੈਡ ਦੀ ਜ਼ਰੂਰਤ ਵੀ ਨਹੀਂ ਪਏਗੀ। ਮੈਂ ਇੱਥੇ ਸੱਤ ਮੀਡੀਅਮ ਸਾਈਜ਼ ਦੇ ਆਲੂ ਲਏ ਨੇ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ। ਆਪਾਂ ਆਲੂਆਂ ਨੂੰ ਕੱਦੂਕਸ ਵੀ ਕਰ ਸਕਦੇ ਹਾਂ ਜੀ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਆਲੂਆਂ ਨੂੰ ਛਿੱਲ ਲਵਾਂਗੀ। ਹੁਣ ਮੈਂ ਸਾਰੇ ਆਲੂਆਂ ਨੂੰ ਛਿੱਲ ਲਿਆ ਹੈ, ਆਲੂਆਂ ਨੂੰ ਮੈਸ਼ ਕਰ ਲਵਾਂਗੇ। ਆਲੂ ਦੀ ਤਾਂ ਜੀ ਹਰ ਰੈਸਪੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ, ਇਹ ਰੈਸਪੀ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋਏਗੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਲੂਆਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਵਾਂਗੇ ਤਾਂ ਕਿ ਇਸ ਦੇ ਵਿੱਚ ਲੰਪਸ ਨਾ ਰਹਿਣ। ਇਹ ਬਹੁਤ ਈਜ਼ੀ ਰੈਸਪੀ ਹੈ ਜੀ, ਇਸ ਨੂੰ ਬਣਾਉਣ ਤੇ ਵੀ ਜ਼ਿਆਦਾ ਸਮਾਂ ਨਹੀਂ ਲੱਗਦਾ ਤੇ ਇਹ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਮੈਂ ਸਾਰੇ ਆਲੂਆਂ ਨੂੰ ਮੈਸ਼ ਕਰ ਲਿਆ ਹੈ। ਇਸ ਦੇ ਵਿੱਚ ਕੁਝ ਸਬਜ਼ੀਆਂ ਪਾਵਾਂਗੇ। ਇੱਕ ਗਾਜਰ ਪਾਵਾਂਗੇ ਬਰੀਕ ਕੱਟੀ ਹੋਈ, ਬਰੀਕ ਕੱਟੀ ਹੋਈ ਅਦਰਕ ਪਾਵਾਂਗੇ, ਇਸ ਦੇ ਨਾਲ ਬਹੁਤ ਵਧੀਆ ਟੇਸਟ ਆਏਗਾ।
ਅੱਧੀ ਕੌਲੀ ਫਰੈਸ਼ ਹਰੇ ਮਟਰ ਪਾਵਾਂਗੇ। ਇੱਕ ਸ਼ਿਮਲਾ ਮਿਰਚ ਪਾਵਾਂਗੇ ਰਫਲੀ ਚੌਪ ਕੀਤੀ ਹੋਈ। ਆਪਾਂ ਇਸ ਦੇ ਵਿੱਚ ਪੱਤਾ ਗੋਭੀ ਵੀ ਪਾ ਸਕਦੇ ਹਾਂ ਜੀ। ਦੋ ਹਰੀਆਂ ਮਿਰਚਾਂ ਪਾਵਾਂਗੇ ਬਰੀਕ ਕੱਟੀਆਂ ਹੋਈਆਂ। ਪਿਆਜ਼ ਪਾਵਾਂਗੇ ਇੱਕ ਕੌਲੀ। ਮੈਂ ਇੱਥੇ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਕੱਟ ਕੇ ਪਾਇਆ ਹੈ। ਅੱਧੀ ਕੁ ਕੌਲੀ ਹਰਾ ਧਨੀਆ ਪਾਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਹੈਲਦੀ ਰੈਸਪੀ ਬਣ ਕੇ ਤਿਆਰ ਹੋਏਗੀ ਜੀ, ਕਿਉਂਕਿ ਆਪਾਂ ਇਸ ਦੇ ਵਿੱਚ ਕਾਫੀ ਸਾਰੀਆਂ ਵੈਜੀਟੇਬਲਸ ਐਡ ਕੀਤੀਆਂ ਨੇ। ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਹੋਰ ਸਬਜ਼ੀ ਐਡ ਕਰ ਸਕਦੇ ਹਾਂ ਜੀ। ਇਹਨਾਂ ਸਬਜ਼ੀਆਂ ਵਿੱਚੋਂ ਜੋ ਸਬਜ਼ੀ ਆਪਾਂ ਨੂੰ ਨਾ ਪਸੰਦ ਹੋਵੇ, ਆਪਾਂ ਉਸ ਸਬਜ਼ੀ ਨੂੰ ਸਕਿਪ ਕਰ ਸਕਦੇ ਹਾਂ। ਹੁਣ ਸਾਰੀਆਂ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਅਸੀਂ ਰੋਜ਼-ਰੋਜ਼ ਆਪਣੇ ਚੈਨਲ 'ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ 'ਤੇ ਜਾ ਕੇ ਆਲ ਕਰ ਦਿਓ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਸਬਜ਼ੀਆਂ ਪਾਉਣ ਨਾਲ ਇਹ ਰੈਸਪੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਤੁਸੀਂ ਇੱਕ ਵਾਰ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਜੇਕਰ ਤੁਸੀਂ ਇਸ ਰੈਸਪੀ ਨੂੰ ਇੱਕ ਵਾਰ ਬਣਾਓਗੇ ਤਾਂ ਤੁਸੀਂ ਇਸ ਨੂੰ ਹਰ ਵਾਰ ਬਣਾਓਗੇ। ਅੱਜ ਇਹ ਰੈਸਪੀ ਨੂੰ ਆਪਾਂ ਬ੍ਰੈਡ ਦੀ ਤਰ੍ਹਾਂ ਬਣਾ ਕੇ ਤਿਆਰ ਕਰਾਂਗੇ। ਹੁਣ ਸਾਰੀਆਂ ਸਬਜ਼ੀਆਂ ਤੇ ਆਲੂ ਚੰਗੀ ਤਰ੍ਹਾਂ ਮਿਕਸ ਹੋ ਚੁੱਕੇ ਨੇ। ਹੁਣ ਆਪਾਂ ਇਸ ਦੇ ਵਿੱਚ ਕੁਝ ਮਸਾਲੇ ਪਾਵਾਂਗੇ। ਇੱਕ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਸਵਾਦ ਅਨੁਸਾਰ ਨਮਕ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਇੱਕ ਚਮਚ ਧਨੀਆ ਪਾਊਡਰ ਪਾਵਾਂਗੇ। ਇੱਕ ਚਮਚ ਗਰਮ ਮਸਾਲਾ ਪਾਵਾਂਗੇ। ਅੱਧਾ ਛੋਟਾ ਚਮਚ ਬਲੈਕ ਸਾਲਟ ਪਾਵਾਂਗੇ। ਇੱਕ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਹੁਣ ਇਹ ਸਾਰੇ ਮਸਾਲਿਆਂ ਨੂੰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ।
ਸਾਰੇ ਮਸਾਲੇ ਤੇ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਆਲੂ ਦੇ ਬਹੁਤ ਟੇਸਟੀ ਸਨੈਕਸ ਬਣ ਕੇ ਤਿਆਰ ਹੁੰਦੇ ਨੇ, ਜੋ ਸਮੋਸੇ ਵਗੈਰਾ ਤੋਂ ਘੱਟ ਨਹੀਂ ਹੁੰਦੇ। ਇਸ ਤਰੀਕੇ ਨਾਲ ਬਹੁਤ ਹੀ ਕ੍ਰਿਸਪੀ ਸਨੈਕਸ ਬਣ ਕੇ ਤਿਆਰ ਹੋਣਗੇ। ਆਲੂ, ਸਬਜ਼ੀਆਂ ਤੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਮਿਕਸ ਹੋ ਜਾਣ ਸਬਜ਼ੀਆਂ ਦੇ ਵਿੱਚ। ਹੁਣ ਮੈਂ ਸਬਜ਼ੀਆਂ ਨੂੰ ਤੇ ਮਸਾਲਿਆਂ ਨੂੰ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਤਿੰਨ ਚਮਚ ਬ੍ਰੈਡ ਕ੍ਰਮ ਪਾਵਾਂਗੀ। ਬ੍ਰੈਡ ਕ੍ਰਮ ਪਾਉਣ ਤੋਂ ਬਾਅਦ ਇਸ ਨੂੰ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਬਹੁਤ ਹੀ ਕ੍ਰਿਸਪੀ ਜਿਹੇ ਸਨੈਕਸ ਬਣ ਕੇ ਤਿਆਰ ਹੋਣਗੇ। ਬ੍ਰੈਡ ਕ੍ਰਮ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਰੈਸਪੀ ਨੂੰ ਆਪਾਂ ਬੱਚਿਆਂ ਨੂੰ ਟਿਫਿਨ ਵਿੱਚ ਵੀ ਦੇ ਸਕਦੇ ਹਾਂ ਜੀ। ਲੰਚ, ਡਿਨਰ, ਬ੍ਰੇਕਫਾਸਟ ਵਿੱਚ ਆਪਾਂ ਇਸ ਨੂੰ ਕਿਸੇ ਵੀ ਟਾਈਮ ਖਾ ਸਕਦੇ ਹਾਂ। ਜਦੋਂ ਵੀ ਆਪਣਾ ਮਨ ਹੋਵੇ, ਆਪਾਂ ਇਸ ਰੈਸਪੀ ਨੂੰ ਬਣਾ ਕੇ ਖਾ ਸਕਦੇ ਹਾਂ ਜੀ। ਇਸ ਨੂੰ ਬਣਾਉਣ 'ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ। ਆਪਾਂ ਘਰ ਵਿੱਚ ਪਈਆਂ ਚੀਜ਼ਾਂ ਨਾਲ ਇਸ ਨੂੰ ਬਣਾ ਕੇ ਤਿਆਰ ਕਰ ਸਕਦੇ ਹਾਂ। ਜੋ ਆਪਾਂ ਇਸ ਦੇ ਵਿੱਚ ਬ੍ਰੈਡ ਕ੍ਰਮ ਪਾਇਆ ਹੈ ਜੀ, ਜੋ ਬ੍ਰੈਡ ਦੀਆਂ ਕਿਨਾਰੀਆਂ ਬਚ ਜਾਂਦੀਆਂ ਨੇ, ਬ੍ਰੈਡ ਕ੍ਰਮ ਮੈਂ ਉਸ ਤੋਂ ਤਿਆਰ ਕੀਤਾ ਹੈ। ਹੁਣ ਆਪਾਂ ਇਸ ਦੇ ਵਿੱਚ ਇੱਕ ਕੌਲੀ ਸੂਜੀ ਪਾਵਾਂਗੇ। ਸੂਜੀ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਦੇ ਨਾਲ ਬਹੁਤ ਹੀ ਟੇਸਟੀ ਤੇ ਕ੍ਰਿਸਪੀ ਸਨੈਕਸ ਬਣ ਕੇ ਤਿਆਰ ਹੋਣਗੇ। ਜੇਕਰ ਆਪਾਂ ਇਸ ਦੇ ਵਿੱਚ ਸੂਜੀ ਨਾ ਪਾਉਣੀ ਹੋਵੇ ਤਾਂ ਆਪਾਂ ਇਕੱਲੇ ਬ੍ਰੈਡ ਕ੍ਰਮ ਪਾ ਕੇ ਵੀ ਇਸ ਨੂੰ ਬਣਾ ਸਕਦੇ ਹਾਂ।
ਹੱਥਾਂ ਨਾਲ ਇਸ ਦਾ ਆਟਾ ਗੁੰਨ ਲਵਾਂਗੇ ਤਾਂ ਕਿ ਇਸ ਦੇ ਵਿੱਚ ਕੋਈ ਆਲੂ ਵਗੈਰਾ ਦੀ ਲੰਮਸ ਨਾ ਰਹੇ। ਸੂਜੀ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਮਿਕਸ ਹੋ ਜਾਵੇ, ਇਸ ਦੇ ਲਈ ਇਸ ਨੂੰ ਆਟੇ ਦੀ ਤਰ੍ਹਾਂ ਗੁੰਨ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਆਲੂ ਦੀ ਬਹੁਤ ਟੇਸਟੀ ਰੈਸਪੀ ਬਣ ਕੇ ਤਿਆਰ ਹੋਏਗੀ। ਜਦੋਂ ਵੀ ਆਪਣਾ ਮਨ ਹੋਵੇ ਤਾਂ ਆਪਾਂ ਇਸ ਰੈਸਪੀ ਨੂੰ ਬਣਾ ਕੇ ਖਾ ਸਕਦੇ ਹਾਂ। ਇਹ ਤੁਸੀਂ ਆਪਣੇ ਬੱਚਿਆਂ ਨੂੰ ਕਿਸੇ ਵੀ ਟਾਈਮ ਬਣਾ ਕੇ ਦੇ ਸਕਦੇ ਹੋ। ਇਸ ਰੈਸਪੀ ਨੂੰ ਬਣਾਉਣ ਤੇ ਜ਼ਿਆਦਾ ਸਮਾਂ ਵੀ ਨਹੀਂ ਲੱਗਦਾ ਤੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਹੈਲਦੀ ਵੀ ਹੈ। ਹੁਣ ਮੈਂ ਇਸ ਦਾ ਚੰਗੀ ਤਰ੍ਹਾਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਆਟਾ ਗੁੰਨ ਕੇ ਤਿਆਰ ਕਰ ਲਿਆ ਹੈ। ਇੱਕ ਪਲੇਟ ਜਾਂ ਥਾਲੀ ਦੇ ਵਿੱਚ ਘਿਓ ਲਗਾ ਲਵਾਂਗੇ। ਹੁਣ ਪਲੇਟ ਦੇ ਵਿੱਚ ਜੋ ਸਬਜ਼ੀਆਂ ਵਾਲਾ ਮਿਕਸ ਆਟਾ ਤਿਆਰ ਕਰਕੇ ਰੱਖਿਆ ਸੀ, ਉਹ ਆਟਾ ਪਾਵਾਂਗੇ। ਤੁਸੀਂ ਇਸ ਤਰੀਕੇ ਨਾਲ ਵੀ ਆਲੂ ਦੀ ਰੈਸਪੀ ਨੂੰ ਕਿਸੇ ਵੀ ਤਰੀਕੇ ਨਾਲ ਕੋਈ ਵੀ ਸ਼ੇਪ ਦੇ ਕੇ ਬਣਾ ਸਕਦੇ ਹੋ ਜੀ, ਪਰ ਮੈਂ ਅੱਜ ਇਸ ਆਲੂ ਦੀ ਰੈਸਪੀ ਨੂੰ ਆਪਣੇ ਤਰੀਕੇ ਨਾਲ ਬ੍ਰੈਡ ਦੀ ਤਰ੍ਹਾਂ ਬਣਾਵਾਂਗੀ। ਉਸ ਦੇ ਲਈ ਮੈਂ ਆਟੇ ਨੂੰ ਸੈੱਟ ਕਰ ਲਵਾਂਗੀ ਪਲੇਟ ਦੇ ਵਿੱਚ। ਅੱਜ ਮੈਂ ਆਲੂ ਦੀ ਰੈਸਪੀ ਨੂੰ ਬ੍ਰੈਡ ਦੀ ਤਰ੍ਹਾਂ ਬਣਾਵਾਂਗੀ ਪੀਸਿਸ ਕੱਟ ਕੇ। ਇਸ ਦੇ ਲਈ ਸਭ ਤੋਂ ਪਹਿਲਾਂ ਸੈੱਟ ਕਰ ਲਵਾਂਗੇ ਆਟੇ ਨੂੰ ਤਾਂ ਕਿ ਇਸ ਦੇ ਵਧੀਆ ਤਰੀਕੇ ਨਾਲ ਪੀਸਿਸ ਕੱਟ ਹੋ ਜਾਣ। ਉਸ ਦੇ ਲਈ ਆਟੇ ਨੂੰ ਪਲੇਟ ਦੇ ਵਿੱਚ ਸੈੱਟ ਕਰ ਲਵਾਂਗੇ। ਸਾਰੇ ਆਟੇ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ। ਇਸ ਲਈ ਸਬਜ਼ੀਆਂ ਵਾਲੇ ਆਟੇ ਜਾਂ ਮਿਸ਼ਰਣ ਨੂੰ ਚੰਗੀ ਤਰ੍ਹਾਂ ਸੈੱਟ ਕਰ ਲਵਾਂਗੇ ਪਲੇਟ ਦੇ ਵਿੱਚ। ਮੈਂ ਅੱਜ ਆਲੂ ਦੀ ਰੈਸਪੀ ਨੂੰ ਚੌਰਸ ਪੀਸਿਸ ਕੱਟ ਕੇ ਬਣਾਵਾਂਗੀ। ਤੁਸੀਂ ਇਸ ਨੂੰ ਕੋਈ ਵੀ ਸ਼ੇਪ ਦੇ ਸਕਦੇ ਹੋ। ਆਟੇ ਜਾਂ ਮਿਸ਼ਰਣ ਨੂੰ ਚੰਗੀ ਤਰ੍ਹਾਂ ਫੈਲਾ ਲਵਾਂਗੇ। ਇਹ ਚੰਗੀ ਤਰ੍ਹਾਂ ਫਰਾਈ ਹੋ ਜਾਵੇ, ਇਸ ਦੇ ਲਈ ਆਪਾਂ ਇਸ ਨੂੰ ਫੈਲਾ ਲਵਾਂਗੇ।
ਜੇਕਰ ਆਪਾਂ ਨੂੰ ਸਮੋਸੇ ਵਗੈਰਾ ਖਾਣ ਦੀ ਕ੍ਰੇਵਿੰਗ ਹੋਵੇ ਤਾਂ ਆਪਾਂ ਇਸ ਨੂੰ ਬਣਾ ਕੇ ਖਾ ਸਕਦੇ ਹਾਂ ਜੀ। ਹੁਣ ਮੈਂ ਸਾਰੇ ਆਟੇ ਨੂੰ ਸੈੱਟ ਕਰ ਲਿਆ ਹੈ। ਇਸ ਨੂੰ ਦਸ ਮਿੰਟ ਦੇ ਲਈ ਫਰਿੱਜ ਵਿੱਚ ਰੱਖ ਦੇਵਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਹੁਣ ਓਨਾ ਟਾਈਮ ਆਪਾਂ ਸਲਰੀ ਦੀ ਤਿਆਰੀ ਕਰ ਲਵਾਂਗੇ। ਉਸ ਦੇ ਲਈ ਮੈਂ ਦੋ ਚਮਚ ਅਰਾਰੋਟ ਦਾ ਆਟਾ ਲਵਾਂਗੀ। ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਸੂਜੀ ਤੇ ਆਲੂਆਂ ਦੇ ਵਿੱਚ ਵੀ ਪਾਇਆ ਸੀ ਜੀ, ਇਸ ਦੇ ਲਈ ਨਮਕ ਹਿਸਾਬ ਨਾਲ ਪਾਵਾਂਗੇ। ਅੱਧਾ ਛੋਟਾ ਚਮਚ ਲਾਲ ਮਿਰਚ ਪਾਊਡਰ ਪਾਵਾਂਗੇ। ਅੱਧਾ ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ। ਫਿਰ ਇਸ ਨੂੰ ਮਿਕਸ ਕਰ ਲਵਾਂਗੇ ਤੇ ਇਸ ਦੀ ਸਲਰੀ ਤਿਆਰ ਕਰ ਲਵਾਂਗੇ। ਸਲਰੀ ਨੂੰ ਨਾ ਜ਼ਿਆਦਾ ਪਤਲਾ ਰੱਖਾਂਗੇ, ਨਾ ਜ਼ਿਆਦਾ ਗਾੜ੍ਹਾ ਰੱਖਾਂਗੇ। ਸਨੈਕਸ ਉੱਪਰ ਹਲਕੀ ਜਿਹੀ ਕੋਟਿੰਗ ਹੋ ਜਾਵੇ, ਇਸ ਦੇ ਲਈ ਆਪਾਂ ਉਸ ਹਿਸਾਬ ਦੀ ਕੋਟਿੰਗ ਬਣਾਵਾਂਗੇ। ਮਿਕਸ ਕਰ ਲਵਾਂਗੇ। ਇੱਕ ਚਮਚ ਸੂਜੀ ਪਾਵਾਂਗੇ। ਸੂਜੀ ਨਾ ਪਾਉਣੀ ਹੋਵੇ ਤਾਂ ਆਪਾਂ ਸੂਜੀ ਨੂੰ ਸਕਿਪ ਵੀ ਕਰ ਸਕਦੇ ਹਾਂ। ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਵਾਂਗੇ। ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਦਸ ਮਿੰਟ ਹੋ ਚੁੱਕੇ ਨੇ। ਇਸ ਤਰੀਕੇ ਨਾਲ ਫਰਿੱਜ ਵਿੱਚ ਸੈੱਟ ਹੋ ਚੁੱਕਿਆ ਹੈ ਆਟਾ। ਹੁਣ ਆਪਾਂ ਇਸ ਨੂੰ ਕੱਟ ਲਵਾਂਗੇ। ਮੈਂ ਇਸ ਦੇ ਚੌਰਸ ਤੇ ਛੋਟੇ ਪੀਸ ਕੱਟਾਂਗੀ, ਤੁਸੀਂ ਆਪਣੇ ਹਿਸਾਬ ਨਾਲ ਇਸ ਦੇ ਪੀਸ ਕੱਟ ਸਕਦੇ ਹੋ। ਇਸ ਤਰੀਕੇ ਨਾਲ ਇਸ ਰੈਸਪੀ ਦੇ ਵਿੱਚੋਂ ਬ੍ਰੈਡ ਪਕੌੜੇ ਵਰਗਾ ਟੇਸਟ ਆਏਗਾ। ਸਬਜ਼ੀਆਂ ਪਾਉਣ ਦੇ ਨਾਲ ਇਹ ਕਾਫੀ ਕਲਰਫੁਲ ਦਿਖਾਈ ਦੇ ਰਿਹਾ ਹੈ। ਮੈਂ ਇਸ ਦੇ ਤਿੰਨ ਵੱਡੇ ਪੀਸ ਕੱਟੇ ਨੇ ਤੇ ਬਾਕੀ ਪੀਸ ਛੋਟੇ ਕੱਟੇ ਨੇ। ਤੁਸੀਂ ਆਪਣੇ ਹਿਸਾਬ ਨਾਲ ਇਸ ਦੇ ਪੀਸ ਕੱਟ ਸਕਦੇ ਹੋ। ਆਪਾਂ ਇਸ ਨੂੰ ਘਰ ਵਿੱਚ ਬਣਾ ਕੇ ਤਿਆਰ ਕੀਤਾ ਹੈ ਜੀ। ਇਹ ਬਹੁਤ ਜ਼ਿਆਦਾ ਹੈਲਦੀ ਵੀ ਹੈ ਤੇ ਫਰੈਸ਼ ਵੀ ਹੈ, ਕਿਉਂਕਿ ਆਪਾਂ ਇਸ ਦੇ ਵਿੱਚ ਫਰੈਸ਼ ਸਬਜ਼ੀਆਂ ਯੂਜ਼ ਕੀਤੀਆਂ ਨੇ। ਹੁਣ ਮੈਂ ਇਸ ਦੇ ਇਸ ਤਰੀਕੇ ਨਾਲ ਪੀਸ ਕੱਟ ਕੇ ਤਿਆਰ ਕਰ ਲਏ ਹਨ। ਹੁਣ ਮੈਂ ਇਹਨਾਂ ਨੂੰ ਫਰਾਈ ਕਰ ਲਵਾਂਗੀ। ਉਸ ਦੇ ਲਈ ਆਪਾਂ ਸਲਰੀ ਦੇ ਵਿੱਚ ਡਿਪ ਕਰ ਲਵਾਂਗੇ ਕੱਟੇ ਹੋਏ ਪੀਸਿਸ ਨੂੰ ਤੇ ਫਰਾਈ ਕਰ ਲਵਾਂਗੇ। ਤੁਹਾਨੂੰ ਇਹ ਤੇਲ ਥੋੜ੍ਹਾ ਇਸ ਕਰਕੇ ਖਰਾਬ ਦਿਖਾਈ ਦੇ ਰਿਹਾ ਹੋਵੇਗਾ ਜੀ, ਕਿਉਂਕਿ ਮੈਂ ਇਸ ਦੇ ਵਿੱਚ ਇਸੇ ਟਾਈਮ ਹੀ ਪਾਲਕ ਰੋਲ ਵਾਲੀ ਰੈਸਪੀ ਬਣਾ ਕੇ ਤਿਆਰ ਕੀਤੀ ਹੈ। ਤੇ ਹੁਣ ਇਸ ਨੂੰ ਫਰਾਈ ਕਰ ਲਵਾਂਗੇ। ਇਸ ਤਰੀਕੇ ਨਾਲ ਸਲਰੀ ਦੇ ਵਿੱਚ ਡਿਪ ਕਰਕੇ ਫਰਾਈ ਕਰ ਲਵਾਂਗੇ ਸਾਰੇ ਪੀਸਿਸ ਨੂੰ। ਜੇਕਰ ਤੁਸੀਂ ਪਾਲਕ ਰੋਲ ਵਾਲੀ ਰੈਸਪੀ ਦੀ ਵੀਡੀਓ ਨਹੀਂ ਦੇਖੀ ਤਾਂ ਤੁਸੀਂ ਉਹ ਵੀਡੀਓ ਵੀ ਜ਼ਰੂਰ ਦੇਖਿਓ ਜੀ। ਉਸ ਦੇ ਵਿੱਚ ਅਸੀਂ ਪਾਲਕ ਦੇ ਪਕੌੜਿਆਂ ਨੂੰ ਵੱਖਰੇ ਤਰੀਕੇ ਨਾਲ ਬਣਾਉਣ ਦੀ ਰੈਸਪੀ ਸਾਂਝੀ ਕੀਤੀ ਹੈ। ਹੁਣ ਥੋੜ੍ਹੀ ਦੇਰ ਦੇ ਲਈ ਫਰਾਈ ਕਰ ਲਵਾਂਗੇ ਸਨੈਕਸ ਨੂੰ।
ਤੁਸੀਂ ਦੇਖ ਸਕਦੇ ਹੋ ਵਧੀਆ ਤਰੀਕੇ ਨਾਲ ਫਰਾਈ ਹੋ ਰਹੇ ਨੇ। ਹੁਣ ਇਸ ਦੀਆਂ ਸਾਈਡਾਂ ਚੇਂਜ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਤੇਲ ਦੇ ਵਿੱਚ ਵਧੀਆ ਤਰੀਕੇ ਨਾਲ ਫਰਾਈ ਹੋ ਰਹੇ ਨੇ, ਬਿਲਕੁਲ ਵੀ ਬਿਖਰ ਨਹੀਂ ਰਹੇ ਨੇ ਤੇਲ ਦੇ ਵਿੱਚ। ਹਲਕਾ ਜਿਹਾ ਗੋਲਡਨ ਹੋਣ ਤੱਕ ਫਰਾਈ ਕਰ ਲਵਾਂਗੇ ਸਾਰੇ ਸਨੈਕਸ ਨੂੰ। ਇਸ ਤਰੀਕੇ ਨਾਲ ਸਾਈਡ ਚੇਂਜ ਕਰ ਦੇਵਾਂਗੇ ਤੇ ਫਰਾਈ ਕਰ ਲਵਾਂਗੇ। ਹੁਣ ਸਾਰੇ ਸਨੈਕਸ ਫਰਾਈ ਹੋ ਕੇ ਤਿਆਰ ਨੇ। ਆਪਾਂ ਇਸ ਨੂੰ ਇੱਕ ਛਾਨਣੀ ਦੇ ਨਾਲ ਕੱਢ ਲਵਾਂਗੇ ਇੱਕ ਪਲੇਟ ਦੇ ਵਿੱਚ। ਤੇ ਹੁਣ ਮੈਂ ਇਸੇ ਤਰੀਕੇ ਨਾਲ ਹੀ ਬਾਕੀ ਸਾਰੇ ਸਨੈਕਸ ਨੂੰ ਵੀ ਫਰਾਈ ਕਰ ਲਵਾਂਗੀ। ਤਿਆਰ ਸਨੈਕਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।